ਤਾੜੀ ਮਾਰਦੇ ਇਸ ਸਮੇਂ ਜਿਵੇਂ ਜਿਵੇਂ ਉਧਰ ਬਿੰਦਰ ਜਗਰਾਓ ਦੇਖਦਾ, ਨਾਲ ਦੇਖਦਾ ਵੀ ਦੀਪ ਰਾਮਪੁਰੇ ਫੂਲ ਵਾਲਾ ਸਾਡਾ ਵੀਰ ਹੈ, ਦੀਪ ਢਿੱਲੋਂ ਹੋਣਾ ਦੀ, ਅਮਨ ਧਾਲੀਵਾਲ ਹੋਣਾ ਦੀ ਇਹ ਖੇਡ ਕਲੱਬ ਪੰਜਾਬ ਟਾਈਗਰ ਦੇ ਵਿੱਚ ਵੀ ਕਹਿੰਦੇ Jaggu ਪੁੱਜ ਜੂ, ਜਟਾਣੇ ਦਾ ਕੁਲਵੀਰ ਪੁੱਜੂ ਜਦ ਆਉਣ ਵਾਲੇ ਮੈਚ ਹੋਣਗੇ, ਜਿਨ੍ਹਾਂ ਦੀ ਵੱਧ ਫੈਨ ਫਾਲੋਅਰਸ ਪੂਰੀ ਦੁਨੀਆ ਦੇ ਸਟਾਰ ਵੱਖ-ਵੱਖ ਟੀਮਾਂ ਦੇ ਵਿੱਚ ਪੁੱਜੇ ਜਾਣਗੇ। ਆਓ ਦੇਖਿਓ ਗੁਰਵੀਰ ਸਿੰਘ ਭੋਲੇ ਦੀ Kabaddi ਦੇ ਉੱਪਰ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਵੀ ਪਤਾ ਹੋਵੇਗਾ ਕਿ ਕੈਨੇਡਾ ਵਿਖੇ Kabaddi ਦਾ ਖੇਡ ਸੀਜ਼ਨ ਸ਼ੁਰੂ ਹੋ ਗਿਆ ਹੈ ਤੇ ਦੋਸਤੋ ਤੁਸੀਂ ਵੀ ਸੁਣ ਚੁੱਕੇ ਹੋ ਕਿ ਆਉਣ ਵਾਲੇ ਦਿਨਾਂ ਵਿੱਚ ਹੋਣ ਵਾਲੇ ਕੈਨੇਡਾ ਵਿੱਚ ਕਬੱਡੀ ਕੱਪਾਂ ਉੱਤੇ Jaggu Hakamwala ਤੇ Kulveer Jattana ਵਰਗੇ ਮਹਿੰਗੇ ਮੁੱਲ ਦੇ ਖਿਡਾਰੀ ਵੀ ਖੇਡਣ ਜਾ ਰਹੇ ਨੇ। ਤੇ ਦੋਸਤੋ ਜਿਸ ਤਰ੍ਹਾਂ ਤੁਸੀਂ ਵੀ ਸੁਣ ਚੁੱਕੇ ਹੋ ਕਿ ਕਮੈਂਟੇਟਰ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ Jaggu Hakamwala ਤੇ ਕੁਲਵੀਰ ਜਟਾਣੇ ਵਰਗੇ ਖਿਡਾਰੀ ਵੀ ਤੁਹਾਨੂੰ ਕੈਨੇਡਾ ਦੇ ਖੇਡ ਸੀਜ਼ਨ ਵਿੱਚ ਖੇਡਦੇ ਹੋਏ ਦਿਖਾਈ ਦੇਣਗੇ। ਹਾਂਜੀ ਦੋਸਤੋ, ਕਿਸ ਕਿਸ ਨੂੰ ਇੰਤਜ਼ਾਰ ਸੀ ਇਹਨਾਂ ਦੀ ਖੇਡ ਦਾ ਤੇ ਕੌਣ ਕੌਣ Jaggu Hakamwala ਤੇ ਕੁਲਵੀਰ ਜਟਾਣੇ ਦਾ ਫੈਨ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਹ ਸੀ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੁੜੇ ਰਹੋ ਚੈਨਲ ਦੇ ਨਾਲ, ਹਾਜ਼ਰ ਹੋਵਾਂਗੇ ਕੋਈ ਨਵੀਂ ਅਪਡੇਟ ਲੈ ਕੇ। ਧੰਨਵਾਦ।